इतनी शक्ति हमें देना दाता, मन का विश्वास कमजोर होना। हम चले नेक रास्ते पे, हमसे भूल कर भी कोई भूल होना। इतनी शक्ति हमें देना दाता, मन का विश्वास कमजोर होना। हम चले नेक रास्ते पे, हमसे भूल कर भी कोई भूल होना। इतनी शक्ति हमें देना दाता, मन का विश्वास कमजोर होना।
छः महीने में बहुत पॉजिटिव चेंजेस मैंने अभिराज में देखे। I am really thankful to Raghu sir and Atul Madan ji, जिन्होंने ये इनिशिएटिव किया। मोर इम्पोर्टेंट थिंग is, मैंने बहुत सेंटर देखे, but they all are very very professional people, but the Raghu sir, वो समझते हैं कि हमारी तकलीफ़ क्या है। जो पेरेंट इस तकलीफ़ में गुजरा हो या निकल रहा हो, वही एक दूसरे की प्रॉब्लम समझ सकते हैं। नॉर्मली इस चीज़ को कोई अंडरस्टैंड नहीं कर सकता। तो I am really thankful to all of you. सब पेरेंट्स यहाँ पे एक दूसरे को बहुत सपोर्ट करते हैं, बहुत ज़्यादा सपोर्ट करते हैं। हम thank you, thank you all of you.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇੰਨੇ ਜ਼ਿਆਦਾ, ਮਤਲਬ ਸਾਨੂੰ ਸਾਰਿਆਂ ਨੂੰ, ਮਤਲਬ ਇਹ ਹੈ ਕਿ ਬੱਚਾ ਸਹਿਜ ਕਦੀ ਕੁਝ ਬੋਲ ਨਹੀਂ ਪਾਇਆ। ਇਹਨੇ ਮੰਮਾ ਮੈਨੂੰ ਇੱਥੇ ਆ ਕੇ ਕਹਿਣਾ ਸ਼ੁਰੂ ਕੀਤਾ। ਸੱਤ ਸਾਲ ਦੀ ਉਮਰ 'ਚ ਜਾ ਕੇ ਸਹਿਜ ਨੇ ਬੋਲਿਆ ਤੇ ਅੱਜ ਤੁਸੀਂ ਦੇਖ ਰਹੇ ਹੋ, ਆਪਣਾ ਨਾਮ ਦੱਸਦਾ, ਮੰਮਾ ਪਾਪਾ ਦਾ ਨਾਮ ਦੱਸਦਾ, ਸਭ ਕੁਝ ਦੱਸਦਾ। ਕਦੀ ਅਸੀਂ ਸਕੂਲ ਗਏ ਸੀ, ਮੈਂ ਇਹਦੇ ਲਈ ਸਰਕਾਰੀ ਸਕੂਲ ਵੀ ਦੇਖੇ ਕਿ ਮੈਂ ਉੱਥੇ ਇੱਕ ਟੀਚਰ ਲਗਾ ਦਾਂ ਪ੍ਰਾਈਵੇਟ, ਕਿ ਇਹਨੂੰ ਸਹਿਜ ਨੂੰ ਉਹ ਚੰਗੀ ਤਰ੍ਹਾਂ ਟਰੀਟ ਕਰੇ, ਜਿਹੜਾ ਮਤਲਬ ਬੱਚਿਆਂ 'ਚ ਰਵੇ, ਹੋਰ ਨਹੀਂ ਕੁਛ ਤਾਂ ਐਟਲੀਸਟ ਬੱਚਿਆਂ 'ਚ ਤਾਂ ਰਹੇਗਾ। ਪਰ ਸਰਕਾਰੀ ਸਕੂਲ ਵਾਲਿਆਂ ਨੇ ਵੀ ਮਤਲਬ ਮੈਨੂੰ ਮਨਾ ਕਰ ਦਿੱਤਾ ਕਿ ਮੈਂ ਇਸ ਇਹੋ ਜਿਹੇ ਬੱਚੇ ਨੂੰ ਨਹੀਂ ਰੱਖ ਸਕਦਾ। ਫਿਰ ਮੈਂ ਇਹਨੂੰ ਪ੍ਰਾਈਵੇਟ ਸਕੂਲਾਂ 'ਚ ਗਈ, ਉਹਨਾਂ ਨੇ ਵੀ ਬਿਲਕੁਲ ਮਨਾ ਕਰ ਦਿੱਤਾ ਤੇ ਅੱਜ ਸਹਿਜ ਸਕੂਲ ਦਾ ਟੌਪਰ ਆ। ਸਹਿਜ ਇੰਨਾ ਵਧੀਆ ਸਕੂਲ 'ਚ ਪਰਫਾਰਮ ਕਰਦਾ ਨਾ, ਇਹਨੂੰ ਲਗਾਇਆ ਮੈਂ ਆਕਸਫੋਰਡ ਜੂਨੀਅਰ ਸਕੂਲ ਹੈ ਕਪੂਰਥਲਾ ਵਿੱਚ, ਜਿੱਥੇ ਇਹ
Afternoon to all. ਮੈਂ ਬਹੁਤ ਬਹੁਤ thanks ਕਰਨਾ ਚਾਹੁੰਦੀ ਹਾਂ ਰਘੂ ਸਰ ਦਾ, ਜਿਨ੍ਹਾਂ ਨੇ ਕਿ ਕੇਅਰ ਫਾਰ ਆਟਿਜ਼ਮ ਸੈਂਟਰ ਖੋਲ੍ਹਿਆ ਹੋਇਆ ਆ। ਜਦੋਂ ਸਾਨੂੰ ਪਤਾ ਲੱਗਾ ਸੀ ਕਿ ਸਾਡੇ ਬੱਚੇ ਨੂੰ ਕੋਈ ਪ੍ਰੋਬਲਮ ਹੈ, ਤਾਂ ਉਸ ਟਾਈਮ ਮੈਂ ਬਿਆਨ ਨਹੀਂ ਕਰ ਸਕਦੀ ਕਿ ਅਸੀਂ ਕਿੰਨਾ ਪਰੇਸ਼ਾਨ ਹੋਏ ਸੀ, ਕਿਉਂਕਿ ਇੱਕ ਮਾਂ-ਬਾਪ ਦੀ ਦੌਲਤ ਉਸਦੇ ਬੱਚੇ ਹੁੰਦੇ ਆ ਔਰ ਬੱਚਿਆਂ ਦੇ ਨਾਲ ਸਾਡੀ ਜ਼ਿੰਦਗੀ, ਪੂਰੀ ਲਾਈਫ ਜੁੜੀ ਹੁੰਦੀ ਆ।
ਮੇਰੀ ਬੇਟੀ ਤੇਰਾਂ ਪਲੱਸ ਆ ਔਰ ਮੇਰਾ ਬੇਟਾ ਪੂਰੇ ਦਸ ਸਾਲ ਛੋਟਾ ਮੇਰੀ ਬੇਟੀ ਨਾਲੋਂ। ਬਹੁਤ ਮੰਨਤਾਂ ਤੋਂ ਬਾਅਦ ਸਾਨੂੰ ਬੇਟਾ ਮਿਲਿਆ, ਪਰ ਜਦੋਂ ਇਹ ਢਾਈ ਸਾਲ ਦਾ ਹੋਇਆ, ਅਸੀਂ ਸੋਚਦੇ ਰਹੇ ਕਿ ਸ਼ਾਇਦ ਇਹਦੀ ਸਪੀਚ ਆ ਜੂਗੀ। ਜਸਟ ਮੰਮਾ ਪਾਪਾ ਕਹਿੰਦਾ ਸੀ, ਪਰ ਉਹ ਵੀ ਉਹਨੂੰ ਪਤਾ ਨਹੀਂ ਸੀ ਕਿ ਮੰਮਾ ਮੈਨੂੰ ਕਹਿਣਾ ਔਰ ਪਾਪਾ ਇਹਨਾਂ ਨੂੰ ਕਹਿਣਾ ਆ। ਦੋਨੋਂ ਵਰਡ ਇਕੱਠੇ ਬੋਲਦਾ ਸੀ, ਮੰਮਾ ਪਾਪਾ, ਮਤਲਬ ਮੈਨੂੰ ਵੀ ਪਾਪਾ ਕਹਿ ਦਿੰਦਾ ਸੀਗਾ। ਸਾਡੇ ਘਰ 'ਚ ਵੱਡੇ ਸੀਗੇ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ ਕਿ ਬੱਚਾ ਲੇਟ ਬੋਲਣਾ ਸ਼ੁਰੂ ਕਰਦਾ, ਕਈ ਵੀ ਹੋ ਜਾਊਗਾ। ਪਰ ਉਹ ਦਿਨ ਮੇਰੇ ਲਈ ਸਭ ਤੋਂ ਜ਼ਿਆਦਾ ਮੁਸ਼ਕਿਲ ਵਾਲਾ ਸੀ ਜਿੱਦਣ ਮੈਨੂੰ ਪਤਾ ਲੱਗਾ ਕਿ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਹੈ। ਅਸੀਂ ਉਸ ਟਾਈਮ ਸਾਡੇ ਤੇ ਮੁਸ਼ਕਿਲਾਂ ਦਾ ਪਹਾੜ ਟੁੱਟ ਪਿਆ ਕਿ ਅਸੀਂ ਹੁਣ ਕਿਹੜੀ ਸਾਈਡ ਤੇ ਜਾਈਏ। ਜਦੋਂ ਸਾਨੂੰ ਇਸ ਸੈਂਟਰ ਦਾ ਪਤਾ ਲੱਗਿਆ, ਅਸੀਂ ਸੇਮ ਡੇ ਡਾਕਟਰ ਚਿਰੰਜੀ ਲਾਲ, ਜਿਹੜੇ ਕਿ ਫਗਵਾੜਾ ਰਹਿੰਦੇ ਨੇ, ਅਸੀਂ ਉੱਥੇ ਗਏ ਬੱਚੇ ਦੀ ਦਵਾਈ ਲੈਣ ਵਾਸਤੇ। ਉਹਨਾਂ ਨੇ ਮੈਨੂੰ, ਮੈਂ ਉਹਨਾਂ ਨਾਲ ਸ਼ੇਅਰ ਕੀਤੀ ਕਿ ਸਰ, ਇਹ ਮੇਰੇ ਨਾਮ ਤੇ, ਜਦੋਂ ਇਹਦਾ ਨਾਮ ਲੈਂਦੇ ਇਹ ਰਿਸਪੌਂਡ ਨਹੀਂ ਕਰਦਾ ਔਰ ਪ੍ਰੋਪਰ ਕਦੇ ਆਈ ਕੰਟੈਕਟ ਇਹਦਾ ਹੈ ਹੀ ਨਹੀਂ ਸੀ। ਮੈਂ ਆਵਾਜ਼ਾਂ ਦੇਣੀਆਂ, ਸਿਮਰਨਪ੍ਰੀਤ, ਸਿਮਰਨ, ਸਿੰਮੂ, ਪਰ ਮੇਰਾ ਬੇਟਾ ਬਿਲਕੁਲ ਵੀ ਪਲਟ ਕੇ ਇੱਕ ਵਾਰ ਵੀ ਨਹੀਂ ਦੇਖਦਾ ਸੀਗਾ ਸਾਨੂੰ। ਜਦੋਂ ਉਹਨਾਂ ਨੂੰ ਮੈਂ ਇਹ ਪ੍ਰੋਬਲਮ ਦੱਸੀ, ਉਹਨਾਂ ਨੇ ਸੇਮ ਡੇ ਸਾਨੂੰ ਕਿਹਾ ਕਿ ਤੁਹਾਡੇ ਲਾਗੇ ਇਹ ਸੈਂਟਰ ਆ, ਤੁਸੀਂ ਉੱਥੇ ਜਾਓ। ਔਰ ਉਹ ਦਿਨ ਮੈਂ ਕਦੇ ਨਹੀਂ ਭੁੱਲ ਸਕਦੀ, ਜੁਲਾਈ ਉੱਨੀ, ਅਸੀਂ ਸੇਮ ਡੇ ਇੱਥੇ ਆਏ, ਗੱਲਬਾਤ ਕੀਤੀ, ਸਾਨੂੰ ਸਰ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਗਾਈਡ ਕੀਤਾ। ਅਸੀਂ ਸੇਮ ਡੇ ਹੀ ਬੱਚੇ ਦੀ ਐਡਮਿਸ਼ਨ ਇੱਥੇ ਕਰਵਾ ਦਿੱਤੀ। ਅਪਰੋਕਸੀਮੇਟਲੀ ਛੇ ਮੰਥ ਹੋਏ ਆ ਜੀ ਮੇਰੇ ਬੱਚੇ ਨੂੰ ਇੱਥੇ ਆਂਦੇ। Thank God ਕਿ ਮੇਰੇ ਬੱਚੇ ਦੀ ਸਪੀਚ ਆ ਗਈ ਆ। ਹੁਣ ਤਿੰਨ ਤੋਂ ਚਾਰ ਵਰਡ, ਮੰਮਾ ਪਾਣੀ ਦੇ ਦੋ, ਆਪਣੇ ਆਪ ਬੋਲਦਾ ਆ। ਪਾਪਾ ਮੈਨੂੰ ਆਹ ਚੀਜ਼ ਚਾਹੀਦੀ, ਆਪਣੇ ਆਪ ਬੋਲਦਾ ਆ। ਮੈਂ ਰਘੂ ਸਰ ਔਰ ਪੂਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਸਾਡੇ ਬੱਚੇ ਨੂੰ ਜੋ ਵੀ ਟ੍ਰੇਨਿੰਗ ਦਿੱਤੀ ਆ, ਜੋ ਵੀ ਸਿਖਾਇਆ ਆ, ਇਹਨਾਂ ਨੇ ਸਿਖਾਇਆ ਆ। ਔਰ ਸਭ ਤੋਂ ਵੱਡੀ ਗੱਲ ਕਿ ਇੱਕ ਮਾਂ-ਬਾਪ ਦੀ ਫੀਲਿੰਗਸ ਇੱਕ ਉਹੀ ਮਾਂ-ਬਾਪ ਸਮਝਦਾ ਆ ਜਿਹੜਾ ਆਪ ਇਸ ਸਫਰ ਇਸ ਤਰ੍ਹਾਂ ਦੀ ਪ੍ਰੋਬਲਮ ਸਫਰ ਕਰ ਰਿਹਾ ਹੁੰਦਾ ਆ। ਔਰ ਸਾਨੂੰ ਇੱਥੇ ਆ ਕੇ ਬਹੁਤ ਬਹੁਤ ਹੀ ਜ਼ਿਆਦਾ ਤਸੱਲੀ ਮਿਲੀ, ਬਹੁਤ ਅੱਛੇ ਰਿਜ਼ਲਟ ਮਿਲੇ। ਮੈਂ ਸਾਰੇ ਪੇਰੈਂਟਸ ਨੂੰ ਕਹਿਣਾ ਚਾਹੁੰਦੀ ਹਾਂ ਕਿ ਪਲੀਜ਼ ਇਹ ਨਾ ਵੇਟ ਕਰੋ ਕਿ ਬੱਚਾ ਆਪਣੇ ਆਪ ਬੋਲਣ ਲੱਗ ਜੂਗਾ, ਉਹਨੂੰ ਲੈ ਕੇ ਆਓ।
किसी एक स्थिति से निकल रहे हैं और वो जितना हम लोग आपस में मिलजुल कर और अपने आप सारा का सारा अपना हंड्रेड परसेंट एफर्ट देकर कर पाएंगे, मुझे पूरी उम्मीद है कि हमारे बच्चे जल्दी से जल्दी इस स्थिति से बहुत बहुत बेहतर हो पाएंगे।
ਔਰ ਇੱਥੋਂ ਦਾ ਸਟਾਫ ਬਹੁਤ ਅੱਛਾ ਆ, ਸਰ ਬਹੁਤ ਅੱਛੇ ਆ। ਇੱਕ ਵਾਰ ਫੇਰ ਮੈਂ ਸਾਰੇ ਸਟਾਫ ਦਾ, ਕੇਅਰ ਫਾਰ ਆਟਿਜ਼ਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਕਿਹਨਾਂ ਸ਼ਬਦਾਂ 'ਚ ਇਹਨਾਂ ਦਾ thanks ਕਰਾਂ।
आज मैं यहाँ पर सिर्फ इस वर्ल्ड ऑटिज्म अवेयरनेस डे के ऊपर दो मैसेजेस देना चाहूंगा। पहला तो जो आज हमारे यहाँ पर जितने मीडिया पर्सन आए हुए हैं, क्योंकि एक मीडिया के लिए मुझे क्या मैसेज देना है जो समाज में जाएगा वो जरूरी है, और दूसरा मुझे मैसेज देना है यहाँ जो हमारे पेरेंट्स आए हुए हैं, क्योंकि पेरेंट्स के लिए ही सबसे ज्यादा ये इंपॉर्टेंट चीज है जो हम बार बार बोलते हैं और आज मैं उस चीज को दोहराना चाहूंगा। सबसे पहली चीज, जो हमारे जितने मीडिया पर्सन हैं या जिनको भी ऑटिज्म के बारे में नहीं पता है, ऑटिज्म के लिए ऑटिज्म को समझने के दो पहलू हैं। सबसे पहला, ऑटिज्म के अर्ली सिम्टम्स क्या होते हैं। पहले तो वो सभी पेरेंट्स या समाज में सभी लोगों को मालूम होना चाहिए। जो तो पेरेंट्स हैं उनको तो अच्छी तरह से पता है, लेकिन आज इसी मौके के ऊपर बाकी लोगों को मैं वो मैसेज देना चाहता हूं ताकि ये बात कई आगे लोगों तक पहुंच सके। सो सबसे पहला पहलू ये है कि इसे जल्दी आइडेंटिफाई करना। जल्दी आइडेंटिफाई करना मतलब जिन बच्चों को ऑटिज्म स्पेक्ट्रम डिसऑर्डर सस्पेक्टेड है, ये सवा साल, डेढ़ साल, दो साल के अंदर अंदर मैक्सिमम सिम्टम्स जो हैं वो नजर आने शुरू हो जाते हैं। उनमें से उनको मैं तीन डिविजन्स में बांटना चाहूंगा। सबसे पहला, हमारे ये बच्चे जो हैं वो कम्युनिकेशन डेफिसिट शो करते हैं। कम्युनिकेशन डेफिसिट का मतलब ये हो गया कि हमारे बच्चे अपने उम्र मुताबिक या तो उनके पास शब्द नहीं है, और अगर शब्द हैं तो वो उन शब्दों का प्रॉपरली कम्युनिकेट करने के लिए इस्तेमाल नहीं करते हैं।
ਆਟਿਜ਼ਮ ਅਵੇਅਰਨੈਸ ਡੇ। ਸੋ ਅੱਜ ਦੇ ਦਿਨ ਅਸੀਂ ਇਹ ਜਿਹਨੂੰ ਲੋਕ ਕਹਿੰਦੇ ਨੇ ਕਿਉਂ ਮਨਾਇਆ ਜਾਂਦਾ, ਉਹ ਕਹਿੰਦੇ ਜੀ ਸੁਸਾਇਟੀ ਨੇ ਸਾਡੇ ਬੱਚਿਆਂ ਨੂੰ ਐਕਸੈਪਟ ਕੀਤਾ। ਮੈਂ ਕਹਿੰਦਾ ਨਹੀਂ, ਮੇਰੇ ਬੱਚੇ ਇੰਨੇ ਪਿਓਰ ਨੇ, ਮੇਰੇ ਬੱਚਿਆਂ ਨੇ ਇਸ ਸੁਸਾਇਟੀ ਨੂੰ ਐਕਸੈਪਟ ਕੀਤਾ। ਅਸੀਂ ਅੱਜ ਇਸ ਲਈ ਵਰਲਡ ਆਟਿਜ਼ਮ ਡੇ ਮਨਾਇਆ ਜਾਂਦਾ ਹੈ। ਸੋ ਅੱਜ ਦੇ ਦਿਨ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ, ਕਿਉਂਕਿ ਹਜੇ ਵੀ ਸਮਾਜ ਨੂੰ ਆਟਿਜ਼ਮ ਦੇ ਪ੍ਰਤੀ ਜਾਗਰੂਕ ਕਰਨ ਦੀ ਬਹੁਤ ਲੋੜ ਹੈ, ਕਿਉਂਕਿ ਵੱਡੀਆਂ ਵੱਡੀਆਂ ਮੇਰੇ ਕੋਲ ਇੱਥੇ ਰੋਜ਼ ਸਾਰਾ ਦਿਨ ਕਾਫੀ ਪੇਰੈਂਟਸ ਆਉਂਦੇ ਨੇ, ਬਹੁਤ ਐਜੂਕੇਟਿਡ ਤੋਂ ਐਜੂਕੇਟਿਡ ਪੀਪਲ ਆਉਂਦੇ ਨੇ, ਜਿਹੜੇ ਕਹਿੰਦੇ ਜੀ ਅਸੀਂ ਕਦੀ ਆਟਿਜ਼ਮ ਸੁਣਿਆ ਹੀ ਨਹੀਂ ਹੈ। ਸੋ ਅੱਜ ਦਾ ਮਕਸਦ ਸਾਡਾ ਇਹਨਾਂ ਬੱਚਿਆਂ ਦੇ ਨਾਲ ਰਲ ਮਿਲ ਕੇ ਇਸ ਡੇ ਨੂੰ ਸੈਲੀਬ੍ਰੇਟ ਕਰਨਾ ਔਰ ਪੇਰੈਂਟਸ ਨਾਲ ਸੈਲੀਬ੍ਰੇਟ ਕਰਨ ਦਾ ਮਤਲਬ ਇਹੀ ਸੀ ਕਿ ਅਸੀਂ ਸੋਸਾਇਟੀ ਨੂੰ ਆਟਿਜ਼ਮ ਦੇ ਪ੍ਰਤੀ ਜਾਗਰੂਕ ਕਰ ਪਾਈਏ।
ਉੱਤਮ ਹਿੰਦੂ ਥੋੜੀ ਆਈਡੀ ਥੱਲੇ ਰੱਖੋ ਥੋੜੀ।
ਸੋ ਇਹੀ ਇਹਦਾ ਅੱਜ ਦਾ ਮੇਨ ਮੋਟੋ ਸੀਗਾ। ਸੋ ਤੁਸੀਂ ਸਾਰਿਆਂ ਨੇ ਇੱਥੇ ਆ ਕੇ ਆਪਣੀ ਪ੍ਰੈਜ਼ੈਂਸ ਦਿੱਤੀ ਹੈ, ਤੁਹਾਡਾ ਸਾਰਿਆਂ ਦਾ ਬਹੁਤ thank you.
ਬਹਿਲ ਸਾਹਿਬ, ਇੱਕ ਚੀਜ਼ ਇੱਕ ਇੱਕ ਚੀਜ਼, ਕਿਉਂਕਿ ਤੁਹਾਡੇ ਕੋਲ ਜਿਹੜੇ ਬੱਚੇ ਆਉਂਦੇ ਆ ਕਾਫੀ ਸਪੈਸ਼ਲ ਹੈਗੇ ਨੇ ਔਰ ਇੱਕ ਬਹੁਤ ਵੱਡਾ ਚੈਲੰਜ ਹੈ, ਇਹਨੂੰ ਕਿੱਦਾਂ ਤੁਸੀਂ ਐਕਸੈਪਟ ਕੀਤਾ ਔਰ ਕਿੱਦਾਂ ਬੱਚਿਆਂ ਨਾਲ ਟਰੀਟ ਕਰਦੇ ਹੋ?
ਜੀ ਜੀ ਸਰ, ਇਹ ਚੈਲੰਜ ਬੀਇੰਗ ਏ ਮੈਂ ਖੁਦ ਪੇਰੈਂਟਸ ਹਾਂ ਜੀ, ਮੈਂ ਖੁਦ ਇੱਕ ਸਪੈਸ਼ਲ ਬੱਚੇ ਦਾ ਪੇਰੈਂਟ ਹਾਂ। ਸੋ ਜੇ ਮੈਂ ਇਹਨੂੰ ਇੱਕ ਨਜ਼ਰੀਏ ਨਾਲ ਦੇਖਾਂ ਤੇ ਅੱਜ ਤੋਂ ਦਸ ਸਾਲ ਪਹਿਲਾਂ ਮੇਰੇ ਬੱਚੇ ਦਾ ਡਾਇਗਨੋਜ਼ ਹੋ ਗਿਆ ਸੀ ਜੀ, ਸਵਾ ਦੋ ਸਾਲ ਤੇ।
ਹੂੰ
ਅਸੀਂ ਰੋਲਾ ਪਾ ਪਾ ਕੇ ਕਹਿੰਦੇ ਆ ਅਰਲੀ ਇੰਟਰਵੈਂਸ਼ਨ ਹੋ ਜਾਏ ਤੇ ਬੱਚਾ ਮੈਨੇਜ ਹੋ ਜਾਂਦਾ। ਮੇਰੇ ਬੱਚੇ ਦਾ ਅਰਲੀ ਇੰਟਰਵੈਂਸ਼ਨ ਹੋ ਗਈ ਸੀ, ਬਟ ਹੋਣ ਦੇ ਬਾਵਜੂਦ ਵੀ ਉਹਨੂੰ ਉਸ ਤਰੀਕੇ ਦੀ ਜੋ ਪ੍ਰੋਫੈਸ਼ਨਲ ਸਪੋਰਟ ਮਿਲਣੀ ਚਾਹੀਦੀ ਸੀ, ਉਸ ਵੇਲੇ ਉਹ ਨਹੀਂ ਮਿਲ ਪਾਈ, ਕਿਉਂਕਿ ਕਿਸੇ ਵੀ ਸੈਂਟਰ 'ਚ ਮਤਲਬ ਸਾਰੇ ਪ੍ਰੋਫੈਸ਼ਨਲ ਇੱਕ ਛੱਤ ਥੱਲੇ ਹੈ ਹੀ ਨਹੀਂ ਸੀਗੇ।
ਹੂੰ
ਉਹਦੇ ਕਿਸੇ ਚੀਜ਼ ਲਈ ਕਿਤੇ ਜਾਓ, ਕਿਸੇ ਚੀਜ਼ ਲਈ ਕਿਤੇ ਜਾਓ। ਅੱਜ ਕੇਅਰ ਫਾਰ ਆਟਿਜ਼ਮ ਦਾ ਇਹੀ ਇੱਕ ਫਾਊਂਡੇਸ਼ਨ ਦਾ ਮਕਸਦ ਹੈ ਕਿ ਸਾਰੇ ਪ੍ਰੋਫੈਸ਼ਨਲ ਇੱਕ ਛੱਤ ਥੱਲੇ ਇਕੱਠੇ ਕੀਤੇ ਜਾਣ, ਜਿੱਥੇ ਕਿ ਉਸ ਬੱਚੇ ਨੂੰ ਉਹਦੇ ਜਿਹੜੀ ਵੀ ਪ੍ਰੋਫੈਸ਼ਨਲ ਸਪੋਰਟ ਹੈ ਉਹ ਸਾਰੀ ਦੀ ਸਾਰੀ ਮਿਲ ਪਾਵੇ, ਤਾਂ ਕਿ ਉਹ ਬੱਚਾ ਆਪਣੀ ਜ਼ਿੰਦਗੀ 'ਚ ਵੱਧ ਤੋਂ ਵੱਧ ਮੈਨੇਜੇਬਲ ਹੋ ਪਾਵੇ।
ਇੱਕ ਛੋਟਾ ਜਿਹਾ ਕੁਐਸਚਨ ਲਾਸਟ ਹੈ।
ਜੀ ਜੀ
ਅ, ਇੱਕ ਆਪਟੀਮਿਜ਼ਮ ਤੁਸੀਂ ਇੱਥੇ ਓਪਨ ਕਰ ਲਿਆ ਜਲੰਧਰ ਦੇ ਵਿੱਚ, ਕੋਈ ਚੇਨ ਬਣਾਉਣ ਦਾ ਸੋਚਿਆ ਜਾਂ?
ਜੀ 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 ਬਿਲਕੁਲ ਜੀ, ਅਸੀਂ ਹੁਣੇ ਜਿਵੇਂ ਕਿ ਲਾਸਟ ਤੇਈ ਮਾਰਚ ਨੂੰ ਅਸੀਂ ਲੁਧਿਆਣਾ 'ਚ ਆਪਣਾ ਇੱਕ ਸੈਂਟਰ ਹੋਰ ਓਪਨ ਕੀਤਾ ਹੈ, ਕਿਉਂਕਿ ਲੁਧਿਆਣਾ ਤੋਂ ਵੀ ਮੈਕਸਿਮਮ ਕਾਲਸ ਰਹਿੰਦੀਆਂ ਸੀ ਕਿ ਇੰਨੀ ਦੂਰ ਤੋਂ ਟਰੈਵਲ ਕਰਨਾ ਥੋੜ੍ਹਾ ਜਿਹਾ ਮੁਸ਼ਕਲ ਰਹਿੰਦਾ।
ਹਾਂ ਹਾਂ
ਸੋ ਅਸੀਂ ਇੱਕ ਲੁਧਿਆਣਾ 'ਚ ਹੁਣੇ ਆਪਣੀ ਬ੍ਰਾਂਚ ਓਪਨ ਕੀਤੀ ਹੈ। ਆਉਣ ਵਾਲੇ ਸਮੇਂ 'ਚ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਚਾਲੀ ਪੰਜਾਹ ਕਿਲੋਮੀਟਰ ਤੱਕ ਇੱਕ ਬ੍ਰਾਂਚ ਦੇ ਪਾਈਏ, ਤਾਂ ਕਿ ਉਹ ਬੱਚਾ ਜਲਦੀ ਤੋਂ ਜਲਦੀ ਆਪਣੀ ਪ੍ਰੋਫੈਸ਼ਨਲ, ਆਪਣੀ ਪਰਸਨਲ ਲਾਈਫ ਦੇ ਵਿੱਚ, ਆਪਣੀ ਨਾਰਮਲ ਲਾਈਫ ਦੇ ਵਿੱਚ ਮੈਨੇਜ ਹੋ ਪਾਵੇ,
ਹੂੰ thank
sir, ਕਿੰਨੇ ਬੱਚੇ?
ਕਿਉਂਕਿ ਇੰਨੀ ਦੂਰ ਤੋਂ ਟਰੈਵਲ ਕਰਕੇ ਆਣਾ ਬੱਚਾ, ਤੁਸੀਂ ਸਮਝਦੇ ਹੋ, ਅਸੀਂ ਵੀ ਟਰੈਵਲ ਕਰਦੇ ਹਾਂ ਤੇ ਐਗਜ਼ੌਸਟਡ ਹੋ ਜਾਂਦੇ ਹਾਂ। ਸੋ ਮੈਂ ਮੰਨਦਾ ਕਿ ਇੱਕ ਬੱਚਾ ਸੱਤਰ ਕਿਲੋਮੀਟਰ ਦਾ ਸਫ਼ਰ ਕਰਕੇ ਆਏਗਾ, ਅੱਸੀ ਕਿਲੋਮੀਟਰ ਦਾ ਸਫ਼ਰ ਕਰਕੇ ਆਏਗਾ, ਫਿਰ ਦੋ ਘੰਟੇ ਸਾਡੇ ਨਾਲ ਕਲਾਸ ਲਏਗਾ, ਫਿਰ ਅੱਸੀ ਕਿਲੋਮੀਟਰ ਦਾ ਸਫ਼ਰ ਕਰੇਗਾ, ਤੇ ਉਹਦਾ ਤੇ ਦਿਨ ਉਹਦੇ 'ਚ ਹੀ ਖਤਮ ਹੋ ਗਿਆ। ਅਸੀਂ ਉਹਦੇ ਲਈ ਸਟਰਕਚਰ ਟ੍ਰੇਨਿੰਗ ਦੀ ਗੱਲ ਕਰਦੇ ਹਾਂ, ਪੇਰੈਂਟਸ ਨੂੰ ਕਹਿੰਦੇ ਹਾਂ ਕਿ ਸਟਰਕਚਰਡ ਹੋ ਕੇ ਉਹਨਾਂ ਨਾਲ ਕੰਮ ਕਰੋ। ਸੋ ਪੇਰੈਂਟਸ ਜਦੋਂ ਉਹਨੂੰ ਲੈ ਕੇ ਆਉਂਦਾ, ਉਹ ਅੱਧਾ ਦਿਨ ਤੇ ਇਹਦੇ 'ਚ ਹੀ ਚਲਾ ਜਾਂਦਾ।
ਹੁਣ ਤੱਕ ਕਿੰਨੇ ਕੁ ਬੱਚੇ ਆ ਗਏ, ਆ ਚੁੱਕੇ ਇੱਥੇ ਦੇ ਲੁਧਿ
ਸੋ ਹੁਣ ਤੱਕ ਅਸੀਂ ਗੱਲ ਕਰਾਂ ਤੇ ਤਕਰੀਬਨ ਦੋ ਸੌ ਪਲੱਸ ਬੱਚਿਆਂ ਤੇ ਅਸੀਂ ਕੰਮ ਕਰ ਚੁੱਕੇ ਹਾਂ। ਇਸ ਵੇਲੇ ਸੌ ਪਲੱਸ ਬੱਚਾ ਇਸ ਵੇਲੇ ਵੀ ਸੈਂਟਰ 'ਚ ਹੈ, ਕਿਉਂਕਿ ਇਹ ਸੈਂਟਰ ਨੂੰ ਅੱਜ ਰੀਸੈਂਟਲੀ ਤਿੰਨ ਸਾਲ ਕੰਪਲੀਟ ਹੋਏ ਆ ਜੀ।
ਲੁਧਿਆਣੇ ਵਿੱਚ ਵੀ?
ਲੁਧਿਆਣੇ 'ਚ ਅਜੇ ਰੀਸੈਂਟਲੀ ਸਟਾਰਟ ਹੋਇਆ, ਉੱਥੇ ਐਡਮਿਸ਼ਨਸ ਓਪਨ ਹੋ ਗਈਆਂ ਨੇ, ਸਟਾਰਟ ਹੋ ਗਏ ਨੇ ਬੱਚੇ ਆਨੇ। ਸੋ ਹੋਪਫੁਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉੱਥੇ ਵੀ ਅਸੀਂ ਬੈਟਰ ਰਿਜ਼ਲਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਰਘੂ ਸ-
ਮੈਮ, ਇਹਦੇ ਲਈ ਕੋਈ ਵੀ ਟਾਈਮ ਲਿਮਿਟ ਨਹੀਂ ਹੈ, ਕਿਉਂਕਿ ਇਹ ਕੋਈ ਬਿਮਾਰੀ ਨਹੀਂ ਹੈ ਜਿਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਇਹਨੂੰ ਇਹ ਦਵਾਈ ਦੇਣੀ ਸ਼ੁਰੂ ਕਰ ਦਿੱਤੀ ਤੇ ਇਨਫੈਕਸ਼ਨ ਘਟਣੀ ਸ਼ੁਰੂ ਹੋ ਜਾਏਗੀ। ਇਹ ਇੱਕ ਲਰਨਿੰਗ ਪ੍ਰੋਸੈਸ ਹੈ। ਲਰਨਿੰਗ ਪ੍ਰੋਸੈਸ ਤੇ ਡਿਪੈਂਡ ਕਰਦਾ ਹੈ ਬੱਚੇ ਦੀ ਆਪਣੀ ਕੈਪੇਬਿਲਿਟੀ ਕਿੰਨੀ ਹੈ, ਸੋ ਪੇਰੈਂਟਸ ਕਿੰਨਾ ਇਨਵੋਲਵ ਹੋ ਰਿਹਾ ਹੈ। ਇਹ ਪੇਰੈਂਟਸ ਦੀ ਇਨਵੋਲਵਮੈਂਟ ਦੇ ਨਾਲ ਸਭ ਕੁਝ ਹੋ ਪਾਉਂਦਾ। ਮੈਂ ਹਮੇਸ਼ਾ ਕਹਿੰਦਾ, ਅਗਰ ਮੈਂ ਹੀ ਬੱਚਾ ਠੀਕ ਕਰ ਲੈਂਦਾ ਜਾਂ ਮੇਰਾ ਸੈਂਟਰ ਹੀ ਠੀਕ ਕਰ ਲੈਂਦਾ, ਤੇ ਅੱਜ ਮੈਂ ਆਪਣਾ ਬੱਚਾ ਹੰਡਰਡ ਪਰਸੈਂਟ ਠੀਕ ਕਰ ਲੈਂਦਾ।
ਹੂੰ ਬਿਲਕੁਲ।
ਸੋ ਇਹ ਪੇਰੈਂਟਸ ਦੀ ਇਨਵੋਲਵਮੈਂਟ ਤੋਂ ਬਿਨਾਂ ਇਹ ਕੁਝ ਵੀ ਪੋਸੀਬਲ ਨਹੀਂ ਹੈ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਬੱਚਾ ਜਲਦੀ ਤੋਂ ਜਲਦੀ ਠੀਕ ਹੋਵੇ, ਤੇ ਸਭ ਤੋਂ ਪਹਿਲਾਂ ਤੁਹਾਨੂੰ ਅਵੇਅਰ ਹੋਣਾ ਪਏਗਾ, ਤੁਹਾਨੂੰ ਸਮਝਣਾ ਪਏਗਾ ਕਿ ਕੰਮ ਕਿਵੇਂ ਕਰਨਾ ਹੈ।
ਰਘੂ
ਸੋ ਮੈਂ ਇਹਦੇ 'ਚ ਇੱਕ ਰਿਕੁਐਸਟ ਪੇਰੈਂਟਸ ਨੂੰ ਕਰਨਾ ਵੀ ਚਾਹਾਂਗਾ ਕਿ ਬਿਨਾਂ ਤੁਹਾਡੀ ਇਨਵੋਲਵਮੈਂਟ ਤੇ ਇਹ ਬੱਚਾ ਨਹੀਂ ਠੀਕ ਹੋ ਠੀਕ ਹੋ ਸਕਦਾ। ਦੁਨੀਆ ਦੀ ਕੋਈ ਪਾਵਰ ਨਹੀਂ ਹੈ, ਕੋਈ ਸੈਂਟਰ ਨਹੀਂ ਹੈ ਜਿਹੜੀ ਤੁਹਾਡੇ ਬੱਚੇ ਨੂੰ ਇੰਪਰੂਵ ਕਰ ਸਕਦੀ ਹੈ ਸਿਵਾ ਤੁਹਾਡੇ। ਹਾਂ, ਇੱਕ ਪ੍ਰੋਫੈਸ਼ਨਲ ਗਾਈਡੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕੰਮ ਕਰਨਾ ਕਿਵੇਂ। ਸੋ ਇਹ ਹੈ, ਤੁਹਾਡੀ ਇਨਵੋਲਵਮੈਂਟ ਬਹੁਤ ਜ਼ਰੂਰੀ।
ਮੈਂ ਮੇਰਾ ਕੁਐਸਚਨ ਇਹ ਹੈਗਾ ਕਿ ਤੁਸੀਂ ਮਹੀਨੇ 'ਚ ਕਿੰਨੇ ਦਿਨ ਬੱਚੇ ਨੂੰ ਬੁਲਾਉਂਦੇ ਹੈਗੇ ਹੋ?
ਸਰ, ਸਾਡੇ ਕੋਲ ਮੰਡੇ ਟੂ ਫਰਾਈਡੇ ਦੇ ਸੈਸ਼ਨਸ ਹੁੰਦੇ ਨੇ। ਮੰਡੇ ਟੂ ਫਰਾਈਡੇ ਬੱਚੇ ਦੇ ਸੈਸ਼ਨਸ ਨੇ। ਸੈਟਰਡੇ ਅਸੀਂ ਇਹਦੇ ਚ ਸਾਡਾ ਐਫ ਡੀ ਪੀ ਪ੍ਰੋਗਰਾਮ ਹੁੰਦਾ, ਜਿਹਦੇ ਚ ਅਸੀਂ ਆਪਣੀ ਫੈਕਲਟੀ ਡਿਵੈਲਪਮੈਂਟ ਪ੍ਰੋਗਰਾਮ ਜਿਹਨੂੰ ਅਸੀਂ ਕਹਿੰਦੇ ਆ। ਸੋ ਉਹ ਰੈਗੂਲਰ ਪ੍ਰੋਸੈਸ ਚੱਲਦਾ ਰਹਿੰਦਾ ਤਾਂ ਕਿ ਫੈਕਲਟੀ ਵੀ ਅੱਗੋਂ ਐਡਵਾਂਸ ਟੈਕਨੋਲੋਜੀ ਨੂੰ ਅਡਾਪਟ ਕਰਦੀ ਰਹੇ। ਸੋ ਮੰਡੇ ਟੂ ਫਰਾਈਡੇ ਉਹਦੇ ਹਿਸਾਬ ਨਾਲ ਵੀਹ ਸੈਸ਼ਨ ਮਹੀਨੇ ਦੇ ਹੁੰਦੇ ਜੀ।
ਟਵੰਟੀ।
ਜੀ
ਸਰ, ਜਿੰਨੇ ਬੱਚੇ ਜਿਹੜੇ ਹੈਗੇ ਆ, ਅਲੱਗ-ਅਲੱਗ ਜ਼ਿਲ੍ਹੇ ਦੇ ਕਿ ਜਲੰਧਰ ਦੇ ਸਾਰੇ?
ਸਰ, ਅਲੱਗ-ਅਲੱਗ ਜਗ੍ਹਾ ਤੋਂ ਹੈ। ਕੋਈ ਬੱਚਾ ਸੱਠ ਕਿਲੋਮੀਟਰ ਤੋਂ ਆ ਰਿਹਾ, ਕੋਈ ਸੱਤਰ ਕਿਲੋਮੀਟਰ ਤੋਂ ਆ ਰਿਹਾ, ਕੋਈ ਪੰਜਾਹ ਕਿਲੋਮੀਟਰ ਤੋਂ ਆ ਰਿਹਾ, ਕੋਈ ਲੋਕਲ ਵੀ ਆ ਰਿਹਾ। ਸਭ ਅਲੱਗ-ਅਲੱਗ ਦੂਰ ਤੋਂ ਆਉਂਦੇ ਨੇ। ਜਿਵੇਂ ਮੈਂ ਇਹਦੇ ਲਈ ਇੱਕ ਮੈਸੇਜ ਦੇਣਾ ਚਾਹੁੰਦਾ, ਪੇਰੈਂਟ ਬਹੁਤ ਕਹਿੰਦੇ ਨੇ ਜੀ ਤੁਹਾਡਾ ਸੈਂਟਰ ਦੂਰ ਹੈ।
ਹੁਣ ਤੱਕ ਕਿੰਨੇ ਕੁ?
ਮੈਂ ਹਮੇਸ਼ਾ ਕਹਿੰਦਾ, ਪੀਜੀਆਈ ਚੰਡੀਗੜ੍ਹ 'ਚ ਇੱਕੋ ਹੀ ਹੈ। ਹੁਣ ਹਰ ਮੁਹੱਲੇ 'ਚ ਪੀਜੀਆਈ ਤੇ ਨਹੀਂ ਖੁੱਲ ਸਕਦਾ। ਛੋਟੇ ਛੋਟੇ ਕਲੀਨਿਕ ਬਹੁਤ ਨੇ, ਛੋਟੇ ਛੋਟੇ ਹਸਪੀਟਲਸ ਬਹੁਤ ਨੇ, ਬਟ ਪੀਜੀਆਈ ਨਹੀਂ ਹੈ। ਸੋ ਐਵੇਂ ਹੀ ਇੱਕ ਹੈ ਵੱਡਾ ਸੈਟਅਪ ਹੈ ਜਿਹੜਾ ਕਿ ਇੱਕ ਏਕੜ 'ਚ ਬਣਿਆ ਹੈ, ਜਿਹਦੇ 'ਚ ਕਿ ਹਰ ਉਹ ਸਪੈਸ਼ਲ ਨੀਡ ਬੱਚੇ ਲਈ ਜੋ ਵੀ ਰਿਕੁਆਇਰਮੈਂਟਸ ਹੈ, ਅਗਰ ਪ੍ਰੋਫੈਸ਼ਨਲ ਟੀਮ ਦੀ ਗੱਲ ਕਰਾਂ, ਇਨਡੋਰ ਸੈਟਅਪ ਦੀ ਗੱਲ ਕਰਾਂ, ਆਊਟਡੋਰ ਸੈਟਅਪ ਦੀ ਗੱਲ ਕਰਾਂ, ਤੇ ਸਾਰਾ ਇੱਕ ਛੱਤ ਥੱਲੇ ਅਵੇਲੇਬਲ ਹੈ।
ਸਰ, ਕਿਹੜੇ ਸਿੰਪਟਮਸ ਨੇ ਜਿਹੜੇ ਕਿ ਮਾਂ ਪਿਓ ਨੂੰ ਪਤਾ ਲੱਗ ਜਾਏ ਕਿ ਸਾਡਾ ਬੱਚਾ ਜੋ ਕਿ ਸਟੇਬਲ
ਹੁਣ ਤੱਕ ਕਿੰਨੇ ਕੁ ਬੱਚੇ ਨੇ?
ਮੈਂ ਮੈਂ ਜਨਰਲੀ ਅਸੀਂ ਬਹੁਤ ਸਾਰੀ ਵੀਡੀਓ 'ਚ ਦੱਸਿਆ, ਬਟ ਮੈਂ ਫਿਰ ਦੁਬਾਰਾ ਦੱਸ ਦਿੰਦਾ।
ਹੈ?
ਇਹਦੇ 'ਚ ਕੀ ਹੁੰਦਾ ਕਿ ਜ਼ਿਆਦਾਤਰ ਬੱਚਾ ਆਪਣੇ ਨਾਮ ਨੂੰ ਪੁਕਾਰਨ ਤੇ ਰਿਸਪੌਂਡ ਨਹੀਂ ਕਰਦਾ। ਕੁਝ ਬੇਸਿਕ ਇੰਡੀਕੇਸ਼ਨ ਦੱਸ ਦਿੰਦਾ। ਇਹਦੇ ਵੈਸੇ ਤੇ ਬਹੁਤ ਸਾਰੇ ਸਿੰਪਟਮਸ ਹੈਗੇ ਨੇ, ਬਟ ਬੇਸਿਕ ਇੰਡੀਕੇਸ਼ਨ ਐਵੇਂ ਜਿਵੇਂ ਕਿ ਤੁਸੀਂ ਬੱਚੇ ਨੂੰ ਉਹਦੇ ਨਾਮ ਤੋਂ ਪੁਕਾਰਦੇ ਹੋ ਤੇ ਉਹ ਰਿਸਪੌਂਡ ਨਹੀਂ ਕਰਦਾ, ਆਈ ਕੰਟੈਕਟ ਕਰਕੇ ਗੱਲ ਨਹੀਂ ਕਰਦਾ ਜਾਂ ਆਈ ਕੰਟੈਕਟ ਬਣਾਉਂਦਾ ਨਹੀਂ ਹੈ, ਇਕੱਲਾ ਰਹਿਣਾ ਪਸੰਦ ਕਰਦਾ, ਜ਼ਿਆਦਾ ਜ਼ਿੱਦੀ ਹੁੰਦਾ ਹੈ, ਖੁਦ ਨੂੰ ਹਿੱਟ ਕਰਨਾ, ਦੂਸਰੇ ਨੂੰ ਹਿੱਟ ਕਰਨਾ, ਬਾਈਟ ਕਰਨਾ, ਖਾਣ ਵਾਲੀ ਚੀਜ਼ ਨੂੰ ਖਾਣ ਤੋਂ ਪਹਿਲਾਂ ਸਮੈਲ ਕਰਨਾ, ਟੁਆਇਜ਼ ਨਾਲ ਖੇਲਣ ਦੀ ਬਜਾਏ ਉਹਨੂੰ ਗੋਲ-ਗੋਲ ਘੁਮਾਉਂਦੇ ਰਹਿਣਾ, ਸੋ ਟਿਕ ਕੇ ਨਾ ਬੈਠਣਾ। ਇਹਦੇ ਕੁਝ ਬੇਸਿਕ ਇੰਡੀਕੇਸ਼ਨ ਨੇ, ਜਿਵੇਂ ਕਿ ਕਿਸੇ ਵੀ ਸਾਊਂਡ ਨੂੰ ਸੁਣ ਕੇ ਕੰਨਾਂ ਨੂੰ ਬੰਦ ਕਰਨਾ, ਕੰਨਾਂ 'ਚ ਉਂਗਲੀਆਂ ਪਾ ਲੈਣਾ, ਟੋ ਵਾਕਿੰਗ ਕਰਨਾ, ਜਿਹਨੂੰ ਪੰਜਿਆਂ ਦੇ ਭਾਰ ਚੱਲਣਾ ਕਹਿੰਦੇ ਆ। ਸੋ ਇਹ ਕੁਝ ਬੇਸਿਕ ਇੰਡੀਕੇਸ਼ਨ ਹੈ।
ਜਦੋਂ ਇੱਕ ਵਾਰੀ ਬੱਚਾ ਕਿਉਰ ਹੋ ਜਾਂਦਾ ਹੈ ਤੇ ਫਿਊਚਰ ਦੇ ਵਿੱਚ ਉਹ ਦੂਸਰੇ ਬੱਚਿਆਂ ਦੇ ਨਾਲ ਪ੍ਰੋਪਰ ਕੰਪੀਟ ਕਰ ਪਾਉਂਦਾ ਹੈ, ਮਤਲਬ ਉਹਨੀ।
ਠੀਕ।
ਮੈਮ, ਇਹ ਨਾ ਇੱਕ ਰੈਗੂਲਰ ਪ੍ਰੋਸੈਸ ਹੈ, ਅਸੀਂ ਇਹਨੂੰ ਕਿਉਰ ਨਹੀਂ ਕਹਿ ਸਕਦੇ। ਮੈਂ ਤੁਹਾਨੂੰ ਕੋਈ ਫਾਲਸ ਕਲੇਮ ਨਹੀਂ ਕਰੂੰਗਾ ਕਿ ਬੱਚਾ ਕਿਉਰ ਹੋ ਜਾਂਦਾ, ਬਟ ਹਾਂ, ਅਸੀਂ ਕਹਿੰਦੇ ਹਾਂ ਕਿ ਅੱਜ ਮੇਰਾ ਬੱਚਾ ਹੈ, ਉਹ ਬਾਰਾਂ ਤੇਰਾਂ ਸਾਲ ਦਾ ਹੋ ਗਿਆ, ਅੱਜ ਉਹ ਸੱਠ ਪਰਸੈਂਟ ਮੈਨੇਜੇਬਲ ਹੈ। ਉਹ ਆਪਣੀਆਂ ਚੀਜ਼ਾਂ ਖੁਦ ਮੈਨੇਜ ਕਰਦਾ ਹੈ। ਉਹ ਬਹੁਤ ਅੱਛਾ ਸਵਿਮਰ ਹੈ, ਬਹੁਤ ਅੱਛਾ ਸਕੇਟਿੰਗ ਕਰ ਲੈਂਦਾ ਹੈ, ਬਹੁਤ ਅੱਛੀ ਸਾਈਕਲਿੰਗ ਕਰ ਲੈਂਦਾ ਹੈ, ਬਹੁਤ ਅੱਛਾ ਡਾਂਸ ਕਰਦਾ ਹੈ। ਆਪਣੀ ਦਿਨਚਰਿਆ ਦੇ ਸੱਠ ਪਰਸੈਂਟ ਕੰਮ ਉਹ ਇੰਡੀਪੈਂਡੈਂਟਲੀ ਕਰ ਲੈਂਦਾ, ਬਟ ਹਜੇ ਵੀ ਬਹੁਤ ਸਾਰੀਆਂ ਕਮੀਆਂ ਨੇ, ਲੰਬਾ ਰਸਤਾ ਹੈ। ਸੋ ਕਿਉਰ ਵਰਡ ਨਹੀਂ, ਕੋਈ ਫਾਲਸ ਕਲੇਮ ਕਦੀ ਨਹੀਂ ਹੈ, ਬਟ ਹਾਂ, ਬੱਚਾ ਮੈਨੇਜੇਬਲ ਹੋ ਜਾਂਦਾ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਕਿ ਤੁਸੀਂ ਕਿੰਨੇ ਟ੍ਰੇਨ ਹੋ ਜਾਂਦੇ ਹੋ। ਜਿੰਨੇ ਟ੍ਰੇਨ ਤੁਸੀਂ ਹੋ ਜਾਓਗੇ, ਉਨੇ ਟ੍ਰੇਨ ਤੁਹਾਡਾ ਬੱਚਾ ਹੋ ਜਾਏਗਾ। So thank you so much ਸਭ ਦਾ, thank you so much.